ਹਾਂਜੀ ਬਾਈ, ਕੀ ਹਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਆਪਾਂ ਆਪਦੇ ਪਿੰਡ ਨਥਾਣੇ ਦੇ ਸਟੇਡੀਅਮ ਵਿੱਚ ਵੀਡੀਓ ਬਣਾ ਰਹੇ ਹਾਂਗੇ। ਤੇ ਵੀਡੀਓ ਬਾਈ ਆਪਾਂ ਪਹਿਲਾਂ ਬਹੁਤ ਪਾਈਆਂ ਤੇ ਬਾਬੇ ਦੀ ਕਿਰਪਾ ਨਾਲ ਆਪਣੇ ਗਰਾਊਂਡ ਦੀ ਵੀ ਬਹੁਤ ਵੀਡੀਓ ਪਾਈਆਂ ਗਈਆਂ ਤੇ ਇਸੇ ਗਰਾਊਂਡ ਕਰਕੇ ਆਪਣਾ ਬਾਈ ਪੇਜ ਚੱਲਿਆ ਹੈਗਾ। ਤੇ ਕਾਫੀ ਵੀਡੀਓ ਪਾਈਆਂ ਸੀ ਤੇ ਗਰਾਊਂਡ ਕਰਕੇ ਆਪਾਂ ਪੇਜ ਬਣਾਇਆ ਸੀ ਤੇ ਆਪਣਾ ਚਲੋ ਬਾਬੇ ਦੀ ਕਿਰਪਾ ਨਾਲ ਪੇਜ ਵਧੀਆ ਚੱਲਦਾ ਹੈਗਾ। ਤੇ ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਂਦੇ ਆਂਗੇ। ਇਸ ਜਗ੍ਹਾ ਦੀ ਬਾਈ ਪਹਿਲਾਂ ਵੀ ਵੀਡੀਓ ਪਾਈ ਸੀ ਤੇ ਪਹਿਲਾਂ ਵੀਡੀਓ ਪਾਈ ਸੀ ਤੇ ਕਿਹੜਾ ਇਹ ਸਮਾਨ ਸੀਗਾ, ਸਾਡੀ ਨਗਰ ਪੰਚਾਇਤ ਦਾ ਦਫ਼ਤਰ ਹੈਗਾ ਤੇ ਉੱਥੇ ਦੋ ਤਿੰਨ ਮਹੀਨੇ ਪਿਆ ਰਿਹਾ ਸਮਾਨ ਇਹ। ਚਲੋ ਮਿੰਨਤਾਂ ਮੁੰਨਤਾਂ ਕਰਕੇ ਕਹਿ ਕਹਾ ਕੇ ਮਸਾਂ ਲੱਗਿਆ ਵੀ ਆਹ ਸਮਾਨ ਜਾ ਆਹ ਕਿਹੜਾ ਤੁਸੀਂ ਸਕਰੀਨ ਤੇ ਦੇਖੀ ਜਾਂਦੇ ਹੋਗੇ। ਤੇ ਇਹ ਸਰਕਾਰ ਕਿੰਨੀਆਂ ਪੈਸੇ ਆਉਂਦੇ ਆ ਕਿਹੜੇ, ਉਹ ਪੈਸੇ ਬਾਈ ਜੀ ਕਿਵੇਂ ਬਰਬਾਦ ਹੁੰਦੇ ਆ। ਸਰਕਾਰ ਨੂੰ ਆਪਾਂ ਵੈਸੇ ਆਪਾਂ ਮਾੜਾ ਕਹਿ ਦਿੰਦੇ ਆ ਵੀ ਸਰਕਾਰੀ ਚੀਜ਼ਾਂ ਜੋ ਹੁੰਦੀਆਂ ਮਾੜੀਆਂ ਹੀ ਆ, ਚੀਜ਼ਾਂ ਤਾਂ ਚਲੋ ਚੰਗੀਆਂ ਗੀਆਂ, ਜੇ ਇਹਨੂੰ ਚੰਗੀ ਤਰ੍ਹਾਂ ਲਾਈਆਂ ਜਾਣ ਇਹ ਵਧੀਆ ਤਾਂ ਚੱਲ ਇਹਦੀ ਲਾਈਫ ਵੱਧ ਸਕਦੀ ਆ। ਹੁਣ ਆਹ ਦੇਖੋ ਜੀ, ਇਹਨੂੰ ਦੋ ਮਹੀਨੇ ਜਾਂ ਤਿੰਨ ਮਹੀਨੇ ਹੋਏ ਆ ਤੇ ਸਾਰੇ ਬਾਈ ਪੋਲ ਹਿੱਲੀ ਜਾਂਦੇ ਆ। ਤੇ ਇਹ ਦੇਖ ਲਓ ਸਰਕਾਰੀ ਦਾ ਫਰਕ ਆ, ਜੋ ਸਰਕਾਰ ਦੇ ਪੈਸਿਆਂ ਨਾਲ ਬਣੀ ਵੀ ਹੈ, ਕਿਉਂ ਇਹ ਖਾਨਾਪੂਰਤੀ ਹੁੰਦੀ ਆ। ਤੇ ਇਹ ਸਾਡੇ ਪਿੰਡ ਦੇ ਪੈਸੇ ਲੱਗੇ ਵੇ ਹੈਗੇ ਮੁੰਡਿਆਂ ਦੇ, ਕਿਹੜੇ ਗਰਾਊਂਡ ਵਾਲੇ ਹੋ ਗਏ, ਕਿਹੜੇ ਮਤਲਬ ਗਰਾਊਂਡ ਨਾਲ ਨਾਲ ਖੇਡਦੇ ਨੇ ਜਾਂ ਕਿਹਨਾਂ ਨਾਲ ਪ੍ਰੇਮ ਹੈਗਾ, ਫਿਟਨੈਸ ਵਾਲੇ ਬਾਈ ਹੈਗੇ। ਤੇ ਉਹਨਾਂ ਨੇ ਦੇਖੋ ਬਾਈ, ਤੇ ਸਿਰੇ ਦਾ ਲੋਹਾ ਬਾਈ, ਤੇ ਕਿਸੇ ਪਾਸੇ ਜੱਕਦਾ ਨਹੀਂਗਾ। ਤੇ ਆਹਾ ਇਹ ਕਹਿੰਦੇ ਆ ਵੀ ਅੰਗਾ ਬੰਗਾ ਦਾ ਕੰਮ ਵੀ ਲਾ ਤਾਂ ਸਰਕਾਰ ਨੂੰ ਕਹਿ ਦਿੰਦੇ ਵੀ ਮਾੜਾ। ਆਹ ਦੇਖ ਲਓ ਬਾਈ ਜੀ, ਸਾਰੀਆਂ ਮਸ਼ੀਨਾਂ ਹੀ ਹਾਲ ਹੈਗਾ, ਤੁਹਾਨੂੰ ਸਾਰੇ ਹੀ ਕਰਾਉਂਦੇ ਆ ਦਰਸ਼ਨ। ਹੁਣ ਐਂ ਦੱਸੋ ਜੀ, ਹੁਣ ਚਲੋ ਆਪਾਂ ਬਹੁਤ ਵੀਰ ਆਪਾਂ ਸਰਕਾਰ ਨੂੰ ਵੀ ਕਹਿ ਦਿੰਦੇ ਵੀ ਸਰਕਾਰ ਐਂ ਕਰਦੀ ਆ, ਸਰਕਾਰ ਨੇ ਆਪਾਂ ਨੂੰ ਯਾਰ ਚੀਜ਼ ਲਾਤੀ ਲਿਆਤੀ, ਤੇ ਲਾਉਣ ਵਾਲੇ ਦੀ ਆਪਾਂ ਗਲਤੀ ਮੰਨਦੇ ਆ। ਤੇ ਸਾਰੇ ਬਈ ਕਿੰਨੇ ਪੋਲ ਆ ਸਾਰੇ ਬਈ ਕਿਵੇਂ ਲੱਗਿਆ ਗਏ। ਤੇ ਹੁਣ ਆਹ ਦੇਖੋ ਜੀ ਕੀ ਕੁਛ ਹੈਗਾ ਇੱਥੇ, ਦੇਖੋ ਕਿੰਨੇ ਪੋਲ ਆ ਬਈ, ਸਾਰਿਆਂ ਦਾ ਹਾਲ ਇਹੀ ਹੈਗਾ। ਦੋ ਚਾਰ ਮਸ਼ੀਨਾਂ ਆਈਆਂ ਜਿਹੜੀਆਂ ਬਸ ਫਿੱਟ ਆਈਆਂ, ਬਾਕੀ ਸਾਰਿਆਂ ਦਾ ਹਾਲ ਇਹੀ ਹੈਗਾ। ਤੇ ਆਹ ਦੇਖੋ ਜੀ, ਹਜੇ ਦੋ ਮਹੀਨੇ ਵੀ ਨਹੀਂ ਹੋਏ, ਇਹ ਵੀ ਪੂਜੀ ਗਈ। ਇਹ ਤਾਂ ਪਰ ਆਪਾਂ ਬੇਨਤੀ ਆ, ਸ਼ੇਅਰ ਕਰਿਆ ਕਰੋ ਚੀਜ਼ਾਂ ਤੇ ਵੱਧ ਤੋਂ ਵੱਧ ਗਾਹਾਂ ਸਰਕਾਰੀ ਮੁਲਾਜ਼ਮਾਂ ਤੱਕ ਪਹੁੰਚਣ ਜਿਹੜੇ ਸੰਬੰਧਿਤ ਨੇ, ਵੀ ਅਸੀਂ ਚੀਜ਼ਾਂ ਤੁਸੀਂ ਦਿੰਦੇ ਹੋਗੇ ਸਰਕਾਰ ਵੱਲੋਂ। ਤੇ ਇਹਦਾ ਮਾੜਾ ਜਿਹਾ ਬਾਅਦ ਚ ਵੀ ਸਰਕਾਰ ਦੇ ਕਿਹੜੇ ਚਲ ਬੰਦੇ ਆ ਨਗਰ ਪੰਚਾਇਤ ਦੇ ਅੰਦਰ ਸਾਡਾ ਨਥਾਣਾ ਗਾ, ਤੇ ਉਹ ਮਾੜਾ ਜਿਹਾ ਵੀ ਲਾ ਆਉਣਾ, ਇਹ ਵੀ ਮਾੜੀ ਮੋਟੀ ਕੇਅਰ ਵੀ ਕਰਨ, ਗੇੜਾ ਗੂੜਾ ਰੱਖਣ ਵੀ ਚੀਜ਼ਾਂ ਸਾਡੀਆਂ ਲਾਈਆਂ ਵੀਆਂ ਚੱਲਦੀਆਂ ਕਿ ਨਹੀਂ ਚੱਲਦੀਆਂ। ਇਹ ਵੀ ਟੁੱਟ ਗਿਆ ਜੀ।
ਤੇ ਬਹੁਤ ਵੀਰ ਕਹਿੰਦੇ ਯਾਰ ਤੂੰ ਪਿੰਡ ਦੇ ਖਿਲਾਫ ਜ਼ਿਆਦਾ ਵੀਡੀਓ ਪਾ ਦਿੰਦੇ ਆ। ਬਈ ਵੀਡੀਓ ਆਪਣਾ ਕਿਸੇ ਨਾਲ ਕੋਈ ਸੰਬੰਧ ਨਹੀਂਗਾ, ਨਾ ਅਕਾਲੀ ਨਾਲ, ਨਾ ਕਾਂਗਰਸੀ ਨਾਲ, ਨਾ ਝਾੜੂ ਵਾਲਾ। ਬਈ ਜੋ ਕਿਹੜਾ ਚੰਗਾ ਕੰਮ ਕਰੂਗਾ ਆਪਾਂ ਉਹਦੇ ਨਾਲ ਆ। ਸਾਰੀਆਂ ਮਸ਼ੀਨਾਂ ਬਾਈ ਜੀ ਲੱਗੀਆਂ ਵੀਆਂ, ਬਸ ਵੀ ਲੱਗੀਆਂ ਐ ਜੀਆਂ ਵੀ ਸਾਰੀਆਂ ਹਿੱਲੀ ਜਾਂਦੀਆਂ ਗੀਆਂ, ਅੱਧੀਆਂ ਟੁੱਟੀਆਂ ਪਈਆਂ ਗੀਆਂ। ਆਹ ਦੇਖ ਲਓ ਜੀ, ਇਧਰ ਨਟ ਹੈ ਨਹੀਂ ਆ, ਇਹ ਬੁਰਾ ਹਾਲ ਆ ਬਾਈ। ਤੇ ਪਹਿਲਾਂ ਤੁਹਾਨੂੰ ਦਿਖਾਈ ਸੀਗਾ ਤੇ ਕਿਹੜੇ ਸਾਡੇ ਆਪ ਦੇ ਚੱਲ ਪਿੰਡ ਦੇ ਮੁੰਡਿਆਂ ਨੇ ਜਾਂ ਪਿੰਡ ਨੇ ਇਕੱਠੇ ਕਰਕੇ ਪੈਸੇ ਲਾਏ ਆ, ਤੇ ਇਹ ਲੱਗੀਆਂ ਬਈ, ਇਹ ਹਿਲਦੀਆਂ ਹੀ ਨਹੀਂ ਆ, ਤੇ ਸਿਰੇ ਦਾ ਲੋਹਾ ਲਾਇਆ ਵਾ। ਤੇ ਪਿੰਡ ਵਾਲੇ ਵੀਰ ਨਥਾਣੇ ਦੇ ਜਾਂ ਕਿਹੜੇ ਨਾਲ ਲੱਗਦੇ ਕਿਹੜੇ ਪਿੰਡ ਆ ਬਈ ਗਰਾਊਂਡ ਨਾਲ ਇੱਥੇ ਖੇਡਦੇ ਨੇ ਜਾਂ ਇੱਥੇ ਉਹਨਾਂ ਦਾ ਆਉਣਾ ਜਾਣਾ ਗਾ ਨਥਾਣੇ, ਤੇ ਕਿਹੜੇ ਗਰਾਊਂਡ ਨਾਲ ਸੰਬੰਧਿਤ ਨੇ, ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਓ ਜੋ ਕਿ ਧਿਆਨ ਚ ਆਵੇ। ਵੀਡੀਓ ਨੂੰ ਕਰਿਓ ਸ਼ੇਅਰ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।